मैडम एक एक्सीडेंट रोड एक्सीडेंट आया की मामला सर हां जी मैं डॉक्टर आशु सिविल हॉस्पिटल फंगड़ा बतौर ਤੇ ਅੱਜ ਸਾਡੇ ਕੋਲ ਕਰੀਬ 10:40 ਤੇ ਇੱਕ ਐਕਸੀਡੈਂਟ ਕੇਸ ਆਇਆ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ son of surinder singh ਉਮਰ ਹੈ ਕਰੀਬ 17 ਸਾਲ ਕਿੱਥੇ ਰਹਿਣ ਵਾਲਾ ਮੈਡਮ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ ਲਖਪੁਰ ਜੀ ਤੇ ਇਹ ਐਕਸੀਡੈਂਟ ਹੋਇਆ ਸੀ ਖੜੇ ਟਰੱਕ ਚ ਵੱਜੇ ਤੇ ਪਤਾ ਲੱਗਾ ਮੈਡਮ ਕਿੱਥੇ ਹੋਇਆ ਐਕਸੀਡੈਂਟ ਇਹਦਾ ਇਹ ਹਿਸ਼ਾਰਪੁਰ ਰੋਡ ਤੇ ਹੋਇਆ ਤੇ ਸਟੇਟ ਦੇ ਵਿੱਚ ਪਤਾ ਲੱਗਾ ਕਿਹੜੀ ਗੱਡੀ ਖੜੇ ਖੜੇ ਟਰੱਕ ਚ ਵੱਜਾ ਹੈ ਤੇ ਆਪ ਇਹ ਗੱਡੀ ਸੀ ਮੋਕੇ ਨੇ ਲੱਗੋਗੀ ਇਹਦੀ ਮੋਕੇ ਦੇ ਡੈਥ ਹੋ ਗਈ ਸਾਡੇ ਕੋਲ ਬਰੌਲ ਡੈਂਟਿੰਗ ਸੀ